ਤੇ ਬਾਈ ਜੀ, ਜਿਹੜੀ ਮੇਨ ਸਮੱਸਿਆ ਆ ਰਹੀ ਹੈ, ਇਸ ਸਾਲ basmati ਬਹੁਤ ਲੱਗੀ ਹੈ, ਕਿਉਂ ਪਿਛਲੇ ਸਾਲ basmati ਦਾ ਰੇਟ ਸੀਗਾ ਜ਼ਿਆਦਾ, ਉਹਦੇ ਕਰਕੇ ਇਸ ਸਾਲ ਏਰੀਆ ਬਹੁਤ ਵੱਧ ਗਿਆ। ਤੇ basmati ਦੇ ਵਿੱਚ ਜਿਹੜੀ ਮੇਨ ਸਮੱਸਿਆ ਆਉਂਦੀ ਹੈ ਝੰਡਾ ਰੋਗ ਦੀ, ਝੰਡਾ ਰੋਗ ਜਾਂ ਪਖਾਨਾ ਰੋਗ ਵੀ ਕਹਿ ਦਿੰਦੇ ਆ।
ਹਾਂਜੀ, ਬਕਾਨਾ ਰੋਗ
ਉਹਦੇ ਤੋਂ ਕਈ ਜ਼ਿਮੀਂਦਾਰ ਬਾਰਾਂ ਤਰੇਹਠ ਵੀ ਪਾ ਦਿੰਦੇ, ਕਈ ਮਥੈਲ ਵੀ ਪਾ ਦਿੰਦੇ, ਪਰ ਇਸ ਸਾਲ ਸਮੱਸਿਆ ਜ਼ਿਆਦਾ ਆ ਰਹੀ ਹੈ। ਉਹਦੇ ਤੋਂ ਜਿਹੜਾ ਆਪਾਂ ਪ੍ਰੋਡਕਟ ਲਿਆ ਰਹੇ ਹਾਂ, ਲੈ ਕੇ ਆਏ ਹਾਂ, ਇਹਦੇ ਬਾਰੇ ਜਾਣਕਾਰੀ ਦਿਓ, ਇਹਦੀ ਕਿੰਨੀ ਡੋਜ਼ ਹੈ, ਕਦੋਂ ਜਾਂ ਕਿਵੇਂ ਪਾਉਣਾ ਚਾਹੀਦਾ।
ਟੈਕਨੀਕਲ ਦੇ ਮੇਲ ਨਾਲ ਬਣਿਆ ਹੋਇਆ ਹੈ ਟ੍ਰਾਈਫਲੋਕਸੀਸਟ੍ਰੋਬਿਨ, ਥਾਇਫੇਟ ਮਿਥਾਈਲ ਪਲੱਸ ਥਾਇਥਮੋਕਸਮ, ਜੋ ਕਿ ਬਹੁਤ ਹੀ ਵਧੀਆ ਜਿਹਦੇ ਰਿਜ਼ਲਟ ਆ ਰਹੇ ਨੇ। ਕਾਫੀ ਕਿਸਾਨ ਦੋਸਤਾਂ ਨੇ ਇਹਨੂੰ ਵਰਤਿਆ।
ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਆ ਅਭਿਸ਼ੇਕ ਮਹਿਤਾ ਜੀ ਕੋਲੇ, ਜਿਨ੍ਹਾਂ ਦੀ ਦੁਕਾਨ ਹੈਗੀ ਆ ਮਮਦੋਟ ਮੰਡੀ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ। ਬਾਈ ਕੋਲੇ ਜਿਹੜੀਆਂ ਕੰਪਨੀਆਂ ਕੰਪਨੀਆਂ ਵੀ ਬ੍ਰਾਂਡ ਆ ਤੇ ਬਾਈ ਦਾ ਜਿਹੜਾ ਰੇਟ ਆ, ਰੇਟ ਵੀ ਬਿਲਕੁਲ ਜੈਨੂਅਨ ਆ। ਤੇ ਜਿਹੜੀ ਕਿਸਾਨ ਵੀਰੋ ਅੱਜ ਆਪਾਂ ਮੇਨ ਪ੍ਰੋਡਕਟ ਤੇ ਵੀਡੀਓ ਬਣਾ ਰਹੇ ਆ, ਉਹ ਹੈਗੀ ਆ basmati ਦੇ ਬਾਰੇ। basmati ਦੇ ਵਿੱਚ ਜਿਹੜਾ ਝੰਡਾ ਰੋਗ ਆ ਦੀ ਸਮੱਸਿਆ ਬਹੁਤ ਆਉਂਦੀ ਹੈ, ਕਈ ਉਹਨੂੰ ਫੁੱਟ ਰੋਟ ਵੀ ਕਹਿ ਦਿੰਦੇ ਆ ਕਿਸਾਨ ਵੀਰ, ਜਾਂ ਪਖਾਨਾ ਰੋਗ ਵੀ ਕਹਿ ਦਿੰਦੇ ਆ। ਉਹਦੇ ਤੋਂ ਅੱਜ ਤੁਹਾਡੇ ਲਈ ਪ੍ਰੋਡਕਟ ਲੈ ਕੇ ਆਏ ਆ ਟੌਪ ਦਾ ਵਾਰਡਨ ਐਕਸਟਰਾ, ਉਹਦੇ ਬਾਰੇ ਜਾਣਕਾਰੀ ਲੈਣੇ ਆ। ਆਪਣੇ ਨਾਲ ਆ ਬਾਈ ਜੀ ਅਭਿਸ਼ੇਕ ਮਹਿਤਾ ਜੀ, ਇਹਨਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਠੀਕ ਠਾਕ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਜੀ, ਪਹਿਲਾਂ ਤਾਂ ਆਪਣੇ ਕਿਸਾਨ ਵੀਰਾਂ ਨੂੰ ਆਪਣੇ ਬਾਰੇ ਤੇ ਆਪਣੀ ਸ਼ਾਪ ਕਿੱਥੇ ਹੈ ਇਹਦੇ ਬਾਰੇ ਦਿਓ ਡਿਟੇਲ।
ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਮੈਂ ਅਭਿਸ਼ੇਕ ਮਹਿਤਾ, ਮਹਿਤਾ ਖੇਤੀ ਸਟੋਰ ਮਮਦੋਟ ਤੋਂ, ਜ਼ਿਲ੍ਹਾ ਫਿਰੋਜ਼ਪੁਰ ਤੋਂ।
ਬਾਈ ਜੀ, ਜਿਹੜੀ ਆਪਣੀ ਸ਼ਾਪ ਦੀ ਲੋਕੇਸ਼ਨ ਹੈ ਇਹ ਦੱਸੋ ਜੀ, ਕਿੱਥੇ ਹੈ ਮੇਨ ਮਮਦੋਟ?
ਇਹ ਮਾਈ ਭੋਲੀ ਚੌਂਕ 'ਚ।
ਠੀਕ ਹੈ ਜੀ। ਤੇ ਬਾਈ ਜੀ, ਜਿਹੜੀ ਮੇਨ ਸਮੱਸਿਆ ਆ ਰਹੀ ਹੈ, ਇਸ ਸਾਲ basmati ਬਹੁਤ ਲੱਗੀ ਹੈ, ਕਿਉਂ ਪਿਛਲੇ ਸਾਲ basmati ਦਾ ਰੇਟ ਸੀਗਾ ਜ਼ਿਆਦਾ, ਉਹਦੇ ਕਰਕੇ ਇਸ ਸਾਲ ਏਰੀਆ ਬਹੁਤ ਵੱਧ ਗਿਆ। ਤੇ basmati ਦੇ ਵਿੱਚ ਜਿਹੜੀ ਮੇਨ ਸਮੱਸਿਆ ਆਉਂਦੀ ਹੈ ਝੰਡਾ ਰੋਗ ਦੀ, ਝੰਡਾ ਰੋਗ ਜਾਂ ਪਖਾਨਾ ਰੋਗ ਵੀ ਕਹਿ ਦਿੰਦੇ ਆ।
ਹਾਂਜੀ, ਬਕਾਨਾ ਰੋਗ।
ਉਹਦੇ ਤੋਂ ਕਈ ਜ਼ਿਮੀਂਦਾਰ ਬਾਰਾਂ ਤਰੇਹਠ ਵੀ ਪਾ ਦਿੰਦੇ, ਕਈ ਮਥੈਲ ਵੀ ਪਾ ਦਿੰਦੇ, ਪਰ ਇਸ ਸਾਲ ਸਮੱਸਿਆ ਜ਼ਿਆਦਾ ਆ ਰਹੀ ਹੈ। ਉਹਦੇ ਤੋਂ ਜਿਹੜਾ ਆਪਾਂ ਪ੍ਰੋਡਕਟ ਲਿਆ ਰਹੇ ਹਾਂ, ਲੈ ਕੇ ਆਏ ਹਾਂ, ਇਹਦੇ ਬਾਰੇ ਜਾਣਕਾਰੀ ਦਿਓ, ਇਹਦੀ ਕਿੰਨੀ ਡੋਜ਼ ਹੈ, ਕਦੋਂ ਜਾਂ ਕਿਵੇਂ ਪਾਉਣਾ ਚਾਹੀਦਾ।
ਜਿੱਦਾਂ ਕਿ ਆਪਾਂ ਨੂੰ ਯਾ- ਦੋਸਤਾਂ ਨੂੰ ਸਭ ਨੂੰ ਪਤਾ ਹੈ ਕਿ ਐਤਕੀ ਗਰਮੀ ਦੇ ਟੈਂਪਰੇਚਰ ਬਹੁਤ ਜ਼ਿਆਦਾ ਰਿਹਾ ਹਾਈ, ਤੇ ਜਿਹਦੇ ਕਰਕੇ ਬਕਾਨਾ ਰੋਗ, ਫੁੱਟ ਰੋਟ, ਜਿਹਨੂੰ ਕਿ ਆਪਾਂ ਝੰਡਾ ਰੋਗ ਨੂੰ ਕਾਫੀ ਆਪਣੇ ਕਿਸਾਨ ਵੀਰ ਜਾਣਦੇ ਨੇ, ਆ ਰਹੀ ਹੈ। ਇਹਦੇ ਵਾਸਤੇ ਆਪਾਂ ਇੱਕ ਨਵਾਂ ਪ੍ਰੋਡਕਟ ਲੈ ਕੇ ਆਏ ਆ ਵਾਰਡਨ ਐਕਸਟਰਾ, ਜੋ ਕਿ ਤਿੰਨ ਟੈਕਨੀਕਲ ਦੇ ਮੇਲ ਨਾਲ ਬਣਿਆ ਹੋਇਆ ਹੈ, ਟ੍ਰਾਈਫਲੋਕਸੀਸਟ੍ਰੋਬਿਨ, ਥਾਇਫੇਟ ਮਿਥਾਈਲ ਪਲੱਸ ਥਾਇਥਮੋਕਸਮ, ਜੋ ਕਿ ਬਹੁਤ ਹੀ ਵਧੀਆ ਜਿਹਦੇ ਰਿਜ਼ਲਟ ਆ ਰਹੇ ਨੇ। ਕਾਫੀ ਕਿਸਾਨ ਦੋਸਤਾਂ ਨੇ ਇਹਨੂੰ ਵਰਤਿਆ ਤੇ ਇਹਦੀ ਪ੍ਰਸ਼ੰਸਾ ਕੀਤੀ ਹੈ।
ਠੀਕ ਹੈ ਜੀ। ਬਾਈ ਜੀ, ਜੇ ਆਪਾਂ ਇਹਦੀ ਗੱਲ ਕਰੀਏ ਡੋਜ਼ ਦੀ, ਤਾਂ ਇੱਕ ਕਿੱਲੇ 'ਚ ਕਿੰਨੀ ਡੋਜ਼ ਹੈ ਇਹਦੀ?
ਤੇ ਕਈਆਂ ਦੇ ਸਮੱਸਿਆ ਘੱਟ ਹੈ, ਕਈਆਂ ਦੇ ਸਮੱਸਿਆ ਜ਼ਿਆਦਾ ਹੈ। ਜਿਹਦੇ ਸਮੱਸਿਆ ਜ਼ਿਆਦਾ ਉਹ ਢਾਈ ਸੌ ਐਮ ਐਲ ਪਰ ਏਕੜ ਰੇਤਾ ਚ ਰਲਾ ਕੇ ਜਾਂ ਪੰਜ ਤੋਂ ਸੱਤ ਕਿਲੋ ਰੇਹ ਲੈ ਕੇ ਛੱਟਾ ਪਾ ਸਕਦਾ ਹੈ।
ਠੀਕ ਹੈ ਜੀ।
ਜਿਹਦੀ ਸਮੱਸਿਆ ਘੱਟ ਏ, ਉਹ ਦੋ ਸੌ ਐਮ ਐਲ ਤੱਕ ਆਪਣੇ ਖੇਤ ਵਿੱਚ ਕਿੱਲੇ 'ਚ ਵਰਤ ਸਕਦਾ।
ਮਹਿਤਾ ਜੀ, ਜੇ ਕਿਸੇ ਕਿਸਾਨ ਭਰਾ ਨੇ ਆਪਣੇ ਤੋਂ ਪ੍ਰੋਡਕਟ ਲੈਣਾ ਹੋਵੇ ਆਪਣੇ ਜ਼ਿਲ੍ਹੇ ਤੋਂ ਪਾਸੇ ਜ਼ਿਲ੍ਹੇ ਵਾਲਿਆਂ ਨੇ, ਤਾਂ ਉਹਨਾਂ ਨੂੰ ਤੁਸੀਂ ਇਹ ਪਹੁੰਚਦਾ ਕਰ ਦਿਓਗੇ, ਡਿਲੀਵਰੀ ਕਰ ਦਿਓਗੇ?
ਹਾਂਜੀ, ਆਪਣੀ all over India pan delivery courier ਨਾਲ, ਬੱਸ ਨਾਲ, ਜਿਵੇਂ ਹੀ ਆਪਣਾ ਜ਼ਿਮੀਂਦਾਰ ਨਾਲ ਆਪਾਂ ਵੱਧ ਤੋਂ ਵੱਧ ਜਲਦੀ ਕਿਸੇ ਨੂੰ ਪਹੁੰਚਾ ਸਕਦੇ ਹਾਂ, ਉਸ ਤਰੀਕੇ ਨਾਲ ਆਪਾਂ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਤੇ ਕਰ ਵੀ ਰਹੇ ਹਾਂ। ਆਪਣੇ ਕਾਫੀ ਯਾਰ ਦੋਸਤ ਹੈਗੇ ਆ, ਮਿੱਤਰ ਨੇ, ਸੱਜਣ ਨੇ, ਜਿਹੜੇ ਆਪਣੇ ਦੂਰ ਦੂਰ ਤੱਕ ਮੰਗਵਾ ਰਹੇ ਨੇ ਇਸ ਚੀਜ਼ ਨੂੰ।
ਠੀਕ ਹੈ ਜੀ। ਜੇ ਮੰਨ ਲਓ ਵੀ ਪਾਸੇ ਏਰੀਏ ਵਾਲੇ ਆ, ਪੇਮੈਂਟ ਅਗਲਾ ਗੂਗਲ ਪੇ ਕਰ ਦੂਗਾ ਤੇ ਬਿੱਲ ਤੁਸੀਂ WhatsApp ਤੇ ਪਾ ਦਿਓ।
ਹਾਂਜੀ, ਬਿੱਲ ਹਾਂਜੀ, ਬਿੱਲ WhatsApp ਤੇ ਆ ਜਾਊਗਾ, ਪੱਕਾ G S T ਦਾ ਬਿੱਲ।
ਠੀਕ ਹੈ ਜੀ। ਤੇ ਬਾਕੀ ਕਿਸਾਨ ਵੀਰੋ, ਜਿਹੜਾ ਨੰਬਰ ਹੈ ਮਹਿਤਾ ਜੀ ਦਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਬਾਈ ਨੂੰ ਤੋਂ ਬਾਈ ਨੂੰ ਫੋਨ ਲਾ ਕੇ ਤੁਸੀਂ ਹਰੇਕ ਜਾਣਕਾਰੀ ਲੈ ਸਕਦੇ ਹੋ। ਬਾਕੀ ਠੀਕ ਹੈ ਮਹਿਤਾ ਜੀ, ਧੰਨਵਾਦ ਜੀ। ਠੀਕ ਹੈ ਕਿਸਾਨ ਵੀਰੋ, ਆਪਾਂ ਦੁਬਾਰਾ ਫੇਰ ਹਾਜ਼ਰ ਹੁੰਨੇ ਅਗਲੀ ਵੀਡੀਓ ਲੈ ਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।